ਪਿਛਲੇ ਦਿਨ 3 ਮਾਰਚ 2025 ਨੂੰ rishikesh ਵਿੱਚ ਇੱਕ ਬੁਲੇਟ ਸ਼ੋਰੂਮ ਉੱਪਰ ਕੁਝ ਲੋਕਾਂ ਦੁਆਰਾ ਹਮਲਾ ਕਰ ਦਿੱਤਾ ਗਿਆ। ਇਸ ਸ਼ੋਰੂਮ ਦੀ ਬਹੁਤ ਭੰਨਤੋੜ ਕੀਤੀ ਗਈ। ਇਹ ਸ਼ੋਰੂਮ ਦਾ ਮਾਲਕ ਇੱਕ ਸਿੱਖ ਸੀ ਤੇ ਸ਼ੋਰੂਮ ਦੇ ਮਾਲਕ ਦੀ ਪੱਗ ਉਤਾਰ ਕੇ ਬੇਅਦਬੀ ਕੀਤੀ ਗਈ। ਇਹ ਕੀ ਹੈ ਪੂਰਾ ਮਾਮਲਾ, ਅੱਜ ਇਸ ਵੀਡੀਓ 'ਚ ਗੱਲ ਕਰਾਂਗੇ। SATSRI AKAL DOSTO, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਵੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਇਹ ਘਟਨਾ Uttarakhand ਦੇ ਸ਼ਹਿਰ rishikesh ਦੀ ਹੈ, ਜਿੱਥੇ ਦੋ ਸਿੱਖ ਭਰਾ ਰਣਜੀਤ ਸਿੰਘ ਅਤੇ ਰਘੁਬੀਰ ਸਿੰਘ ਦਾ ਇੱਕ ਬੁਲੇਟ ਸ਼ੋਰੂਮ ਹੈ। ਇਹ ਸ਼ੋਰੂਮ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਹੈ, ਪਰ ਪਿਛਲੇ ਦਿਨ ਇੱਕ ਵੀਰਪਾਲ ਨਾਮ ਦੇ ਸ਼ਖਸ ਨੇ ਕੁਝ ਲੋਕਾਂ ਨੂੰ ਲਿਆ ਕੇ ਇੱਥੇ ਹਮਲਾ ਕਰ ਦਿੱਤਾ। ਇਹ ਸ਼ਖਸ ਵੀਰਪਾਲ rishikesh ਦਾ ਨਵਾਂ ਪਾਰਸ਼ਦ ਦੱਸਿਆ ਜਾ ਰਿਹਾ ਹੈ। ਪਾਰਸ਼ਦ ਮਤਲਬ ਕਾਉਂਸਲਰ। ਕਾਉਂਸਲਰ ਇੱਕ ਨਗਰਪਾਲਿਕਾ ਦਾ ਮੈਂਬਰ ਹੁੰਦਾ ਹੈ। ਇਹ ਵਿਵਾਦ ਇਸ ਲਈ ਹੋਇਆ ਕਿਉਂਕਿ ਜੋ ਪਾਰਸ਼ਦ ਵੀਰਪਾਲ ਹੈ, ਉਸ ਦਾ ਕਹਿਣਾ ਹੈ ਕਿ ਰਣਜੀਤ ਸਿੰਘ ਆਪਣੇ ਸ਼ੋਰੂਮ ਦੇ ਅੱਗੇ ਗੱਡੀਆਂ ਦੀ ਪਾਰਕਿੰਗ ਲਾਉਂਦਾ ਹੈ, ਜਿਸ ਨਾਲ ਟ੍ਰੈਫਿਕ ਵੱਧ ਜਾਂਦੀ ਹੈ। ਇਸ ਗੱਲ ਨੂੰ ਲੈ ਕੇ ਪਾਰਸ਼ਦ ਕੁਝ ਲੋਕਾਂ ਨੂੰ ਲੈ ਕੇ ਰਣਜੀਤ ਬੁਲੇਟ ਸ਼ੋਰੂਮ ਦੇ ਅੰਦਰ ਗਿਆ। ਇਹ ਲੋਕਾਂ ਦੀ ਸੰਖਿਆ ਬਹੁਤ ਜ਼ਿਆਦਾ ਹੋਣ ਕਰਕੇ ਰਣਜੀਤ ਸਿੰਘ ਨੇ ਉਹਨਾਂ ਨੂੰ ਬਾਹਰ ਜਾਣ ਲਈ ਕਿਹਾ, ਪਰ ਉਹਨਾਂ ਲੋਕਾਂ ਨੇ ਇੱਟਾਂ ਰੋੜਿਆਂ ਨਾਲ ਇਸ ਸ਼ੋਰੂਮ ਉੱਪਰ ਹਮਲਾ ਕਰ ਦਿੱਤਾ ਅਤੇ ਬਹੁਤ ਭੰਨਤੋੜ ਕੀਤੀ। ਬਾਹਰ ਆ ਕੇ ਜਦੋਂ ਰਣਜੀਤ ਸਿੰਘ ਅਤੇ ਰਘੁਬੀਰ ਸਿੰਘ ਉਹਨਾਂ ਨਾਲ ਗੱਲ ਕਰ ਰਹੇ ਸਨ, ਤਾਂ ਅਚਾਨਕ ਇੱਕ ਸ਼ਖਸ ਨੇ ਰਘੁਬੀਰ ਸਿੰਘ ਦੀ ਪੱਗ ਨੂੰ ਹੱਥ ਪਾ ਕੇ ਪੱਗ ਦੀ ਬੇਅਦਬੀ ਕੀਤੀ ਅਤੇ ਬਾਅਦ ਵਿੱਚ ਉਹਨਾਂ ਦੇ ਕੇਸਾਂ ਤੋਂ ਪਕੜ ਕੇ ਉਹਨਾਂ ਨੂੰ ਘਸੀਟ ਕੇ ਲਿਆਂਦਾ ਗਿਆ ਅਤੇ ਉਸ ਤੋਂ ਬਾਅਦ ਉਹਨਾਂ ਦੀ ਬਹੁਤ ਕੁੱਟਮਾਰ ਕੀਤੀ ਗਈ। ਇਹ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਇਸ ਵਿੱਚ ਕਈ ਬੀਬੀਆਂ ਹੱਥਾਂ ਵਿੱਚ ਇੱਟਾਂ ਰੋੜੇ ਲੈ ਕੇ ਪਹਿਲਾਂ ਹੀ ਤਿਆਰ ਖੜੀਆਂ ਹਨ। ਇਸ ਵੀਡੀਓ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਔਰਤਾਂ ਦੇ ਹੱਥਾਂ ਵਿੱਚ ਪਹਿਲਾਂ ਹੀ ਇੱਟਾਂ ਰੋੜੇ ਹਨ। ਇਹ ਸ਼ੋਰੂਮ ਨੂੰ ਪਹਿਲਾਂ ਹੀ ਭੰਨਤੋੜ ਕਰਨ ਦੀ ਸਾਜ਼ਿਸ਼ ਬਣੀ ਹੋਈ ਸੀ। ਇਸ ਵੀਡੀਓ ਵਿੱਚ ਦੋ ਪੁਲਿਸ ਕਰਮੀ ਵੀ ਨਜ਼ਰ ਆ ਰਹੇ, ਪਰ ਇੱਕ ਪੁਲਿਸ ਕਰਮਚਾਰੀ ਵੀਡੀਓ ਬਣਾ ਰਿਹਾ ਹੈ। ਇਸ ਗੱਲ ਦੀ ਪਹਿਲਾਂ ਹੀ ਸਾਜ਼ਿਸ਼ ਹੋ ਚੁੱਕੀ ਸੀ ਕਿ ਸ਼ੋਰੂਮ ਦੀ ਭੰਨਤੋੜ ਕੀਤੀ ਜਾਵੇਗੀ, ਤਾਂ ਪੁਲਿਸ ਨੇ ਕਿਉਂ ਨਹੀਂ ਇਸ ਗੱਲ ਨੂੰ ਰੋਕਿਆ? ਇਸ ਤੋਂ ਬਾਅਦ rishikesh ਦੇ ਸਾਰੇ ਸਿੱਖ ਇਕੱਠੇ ਹੋਏ ਅਤੇ ਇਸ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ।
पूरे सिख समाज का मुद्दा सिर्फ पगड़ी का मुद्दा है भाई साहब, और ये हमारा कोई ज्ञापन नहीं है, इस पे रिपोर्ट दर्ज की जाए उस व्यक्ति के खिलाफ।
ਪਰ ਪੁਲਿਸ ਨੇ ਕੋਈ ਐਕਸ਼ਨ ਲਿਆ, ਕਿਉਂਕਿ rishikesh ਦੇ ਬਾਕੀ ਕਾਉਂਸਲਰ ਇਸ ਕਾਉਂਸਲਰ ਦੀ ਸਪੋਰਟ ਕਰ ਰਹੇ ਸਨ। ਇਸ ਤੋਂ ਬਾਅਦ rishikesh ਦੇ ਬਹੁਤ ਸਾਰੇ ਲੋਕਾਂ ਨੇ ਸਿੱਖਾਂ ਦਾ ਸਮਰਥਨ ਕੀਤਾ, ਖਾਸ ਤੌਰ ਤੇ ਗੜਵਾਲੀ ਭਾਈਚਾਰੇ ਨੇ। ਇਸ ਤੋਂ ਬਾਅਦ SGPC ਦੇ Chief Secretary Kulwant Singh Mannan ਨੇ ਇੱਕ ਵੀਡੀਓ ਜਾਰੀ ਕੀਤੀ, ਇਸ ਵਿੱਚ ਇਸ ਘਟਨਾ ਦੇ ਖਿਲਾਫ ਰੋਸ ਪ੍ਰਗਟ ਕੀਤਾ ਅਤੇ Uttarakhand ਸਰਕਾਰ ਨੂੰ ਇਸ ਦੇ ਲਈ ਇਸ ਪਾਰਸ਼ਦ ਦੇ ਖਿਲਾਫ ਐਕਸ਼ਨ ਲੈਣ ਦੀ ਮੰਗ ਕੀਤੀ ਅਤੇ ਨਾਲ ਹੀ Uttarakhand ਦੀ ਸਰਕਾਰ ਨੂੰ ਇੱਕ ਮੰਗ ਪੱਤਰ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Uttarakhand ਦੇ rishikesh ਸ਼ਹਿਰ ਦੇ ਵਿੱਚੋਂ ਇੱਕ ਵੀਡੀਓ ਸਾਹਮਣੇ ਆਈ ਹੈ ਜਿਹੜੀ ਬੜੀ ਚਰਚਾ ਦਾ ਵਿਸ਼ਾ ਹੈ, ਜਿਹਦੇ ਵਿੱਚ ਇੱਕ ਸਿੱਖ ਸਰਦਾਰਾਂ ਦੀ ਦੁਕਾਨ ਹੈ ਤੇ ਉਸ ਦੇ ਬਾਹਰ ਬਹੁਤ ਵੱਡਾ ਹੰਗਾਮਾ ਹੈ, ਹਜੂਮ ਉਹਨਾਂ ਤੇ ਹਮਲਾ ਕਰ ਰਿਹਾ, ਉਹਨਾਂ ਦੀ ਦੁਕਾਨ ਤੋੜ ਰਿਹਾ ਤੇ ਉਹਨਾਂ ਨੂੰ ਫੜ ਕੇ ਕੁੱਟਿਆ ਜਾ ਰਿਹਾ, ਦਸਤਾਰ ਲਾਹੀ ਜਾ। ਇਹ ਬੜੀ ਮਾੜੀ ਇੱਕ ਤਸਵੀਰ ਹੈ। ਮੈਂ ਇਸ ਗੱਲ ਲਈ ਜਿਹੜਾ ਪ੍ਰਸ਼ਾਸਨ ਹੈ ਤੇ ਖਾਸ ਤੌਰ ਤੇ ਸਰਕਾਰ ਹੈ Uttarakhand ਦੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ ਵਿਸ਼ੇਸ਼ ਕਰਕੇ ਉੱਥੋਂ ਦੇ ਗਵਰਨਰ ਸਾਹਿਬ ਜਿਹੜੇ ਕਿ ਇੱਕ ਸਿੱਖ ਨੇ, ਉਹਨਾਂ ਨੂੰ ਇਸ ਗੱਲ ਲਈ ਅਸੀਂ ਅਪੀਲ ਕਰਦੇ ਹਾਂ ਕਿ ਉਹ ਇਸ ਗੱਲ ਦੀ ਗੰਭੀਰਤਾ ਨੂੰ ਦੇਖਣ। ਇਹ ਕਿਸੇ ਦੋ ਵਿਅਕਤੀਆਂ ਦਾ, ਪਾਰਕਿੰਗ ਵਾਲਾ ਜਾਂ ਦੁਕਾਨਦਾਰ ਦਾ ਮਸਲਾ ਨਹੀਂ ਦਿਖਾਈ ਦੇ ਰਿਹਾ। ਇਹ ਜਦੋਂ ਹਜੂਮ ਇਕੱਠਾ ਹੋ ਕੇ ਸਿੱਖਾਂ ਦੇ ਖਿਲਾਫ ਕਰ ਰਿਹਾ, ਇਹ ਇੱਕ ਵੱਖਰਾ ਸੰਕੇਤ ਦੇ ਰਿਹਾ ਤੇ ਉਸ ਉੱਥੇ ਛਡਾਉਣ ਵਾਲਾ ਕੋਈ ਨਹੀਂਗਾ ਤੇ ਉੱਥੋਂ ਜਿਹੜੀ ਪੁਲਿਸ ਆ ਉਹ ਮੂਕ ਦਰਸ਼ਕ ਬਣੀ ਹੋਈ ਆ। ਸੋ ਇਹ ਚੀਜ਼ਾਂ ਜਿਹੜੀਆਂ ਬੜੀਆਂ ਮਾੜੀਆਂ ਨੇ। ਅਸੀਂ Shiromani Gurdwara Parbandhak Committee ਵੱਲੋਂ Uttarakhand ਸਰਕਾਰ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਪੱਤਰ ਲਿਖਣ ਜਾ ਰਹੇ ਹਾਂ ਤੇ ਨਾਲ ਹੀ ਗਵਰਨਰ ਸਾਹਿਬ ਨੂੰ ਵੀ ਇਸ ਗੱਲ ਲਈ ਅਸੀਂ ਅਗਾਹ ਕਰਾ ਰਹੇ ਹਾਂ, ਕਿਉਂਕਿ ਇਹ ਜਿਹੜੀ ਗੱਲ ਤੇ ਜੇ ਮੌਕੇ ਤੇ ਸਮੇਂ ਸਿਰ ਇਸ ਦਾ ਜਵਾਬ ਨਾ ਦਿੱਤਾ ਗਿਆ, ਪ੍ਰਸ਼ਾਸਨ ਨੇ ਕਾਰਵਾਈ ਨਾ ਕੀਤੀ, ਤਾਂ ਇਸ ਤਰ੍ਹਾਂ ਦਾ ਅਸਰ ਜਿਹੜਾ ਵਾ ਉਹ ਦੇਸ਼ ਦੇ ਵੱਖ-ਵੱਖ ਥਾਵਾਂ ਤੇ ਪਏਗਾ, ਜਿਵੇਂ ਕਿ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਦਿਖਾਈ ਦੇ ਰਹੀਆਂ ਨੇ। ਸੋ ਇਹ ਗੱਲ ਦਿਖਾਈ ਦੇ ਰਹੀ ਆ ਕਿ ਦੇਸ਼ ਦੇ ਅੰਦਰ ਸਿੱਖਾਂ ਪ੍ਰਤੀ ਇੱਕ ਨਫ਼ਰਤ ਦਾ ਦੌਰ ਚੱਲ ਰਿਹਾ, ਜਿਵੇਂ ਪਿਛਲੇ ਦਿਨਾਂ 'ਚ ਹਿਮਾਚਲ ਵਿੱਚ ਕੰਗਨਾ ਦੇ ਬਿਆਨਾਂ ਤੋਂ ਬਾਅਦ ਆਇਆ ਸੀ। ਸੋ ਕਿਉਂਕਿ ਜਿਹੜਾ Uttarakhand ਆ, ਇੱਥੇ ਸਿੱਖਾਂ ਦੀ ਵੱਡੀ ਆਮਦ ਆ, ਉੱਥੋਂ ਦੀ ਆਰਥਿਕਤਾ ਦੇ ਵਿੱਚ ਸਿੱਖਾਂ ਦਾ ਵੱਡਾ ਰੋਲ ਆ, ਗੁਰਦੁਆਰਾ ਸਾਹਿਬਾਨ ਦੀ ਯਾਤਰਾ 'ਚ ਸਿੱਖ ਵੱਡੀ ਗਿਣਤੀ ਵਿੱਚ ਜਾਂਦੇ ਆ। ਸੋ ਇਸ ਮਾਮਲੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਅਸੀਂ ਚਾਹਾਂਗੇ ਕਿ ਕੇਂਦਰ ਦੀ ਸਰਕਾਰ ਇਸ ਦੀ ਗੰਭੀਰਤਾ ਨੂੰ ਲਵੇ ਅਤੇ ਉਹਨਾਂ ਦੇ ਖਿਲਾਫ ਕਾਰਵਾਈ ਕਰੇ, ਤਾਂ ਕਿ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਕੋਈ ਮਾਹੌਲ ਨਾ ਬਣੇ ਜਿਹਦੇ ਵਿੱਚ ਸਿੱਖਾਂ ਨੂੰ ਟਾਰਗੇਟ ਕਰਨ ਦੀ ਗੱਲ, ਜਿਵੇਂ 84 'ਚ ਕਾਂਗਰਸ ਨੇ ਕੀਤਾ ਸੀ, ਉਸ ਤਰ੍ਹਾਂ ਦੀ ਗੱਲ ਕੋਈ ਲੋਕਾਂ ਦੇ ਵਿੱਚ ਜਿਹੜੀ ਆ ਉਹ ਜਾਣੀ ਜਾਵੇ।
ਇਸ ਤੋਂ ਬਾਅਦ ਪੁਲਿਸ ਨੇ ਐਕਸ਼ਨ ਲਿਆ ਅਤੇ ਇਸ ਵੀਡੀਓ ਦੇ ਜ਼ਰੀਏ ਤਿੰਨ ਲੋਕਾਂ ਨੂੰ ਹਿਰਾਸਤ ਵਿੱਚ ਲਿਆ।
वादी श्री रंजीत सिंह द्वारा थाना rishikesh में शिकायत दी गई थी। गंभीर धाराओं में इसमें मुकदमा दर्ज है। कुछ लोग ने आकर बलवा करना, धार्मिक भावनाओं को आहत पहुंचाना, लूटपाट करने की शिकायत प्राप्त हुई थी, जिसके आधार पर उन तीन अज्ञात व्यक्तियों को चिन्हित करते हुए, जिनका नाम राजू, राजा और धर्मवीर है, इनको पुलिस द्वारा हिरासत में लिया।
ਇਸ ਤੋਂ ਬਾਅਦ ਉਸ ਪਾਰਸ਼ਦ ਦੁਆਰਾ ਗੁਰਦੁਆਰਾ ਜਾ ਕੇ ਮਾਫੀ ਮੰਗੀ ਗਈ।
भाइयों, 2 दिन पूर्व rishikesh बुलेट शोरूम पर भी जो घटना घटित हुई वो बहुत दुर्भाग्यपूर्ण थी और वहाँ पर मेरे द्वारा अगर सिख समुदाय को कुछ धार्मिक भावनाओं से ठेस पहुँची हो तो मैं उसके लिए गुरु घर में आकर आप लोगों से और गुरु घर में आके सभी से ये माफ़ी मांगता हूँ। मेरे द्वारा अगर उनको कोई भी धार्मिक भावनाएं आहत हुई हो तो मुझे माफ़ करें। मैं गुरु घर में आके जो भी मेरे गुरु साहिब हैं जो मुझे इसके लिए सजा देंगे, मुझे वो स्वीकार होगी और मैं यहाँ पर आके पुलिस को सरेंडर कर रहा हूँ।
ਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਵੇਖਣ ਨੂੰ ਆਉਂਦੀਆਂ ਹਨ ਕਿ ਜਿੱਥੇ ਮਾਈਨੋਰਿਟੀ ਪੀਪਲ ਨੂੰ ਟਾਰਗੇਟ ਕੀਤਾ ਜਾਂਦਾ ਹੈ। ਇਸ ਲਈ ਸਰਕਾਰਾਂ ਨੂੰ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਤਾਂ ਇਸ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਹੋਰ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।